ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਦੇ ਦਿਨ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀਓ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਖਾਲਸਾ ਪੰਥ ਦੀ ਸਾਜਨਾ ਦਿਵਸ ਤੇ ਸਾਰੇ ਖਾਲਸਿਆਂ ਨੂੰ, ਕੁੱਲ ਲੋਕਾਈ ਨੂੰ, ਕ੍ਰਾਂਤੀਕਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਪਿਆਰਿਓ, ਅੱਜ ਦਾ ਦਿਨ ਮੇਰੇ ਖਿਆਲ ਨਾਲ ਕਿਸੇ ਦੀਵਾਲੀ ਦੁਸ਼ਹਿਰੇ ਨਾਲੋਂ ਘੱਟ ਨਹੀਂ ਹੋਣਾ ਚਾਹੀਦਾ। ਕਿਉਂ? ਕਿਉਂਕਿ ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਸਰਬੰਸਦਾਨੀ ਜੀ ਨੇ ਸਾਨੂੰ ਅੱਜ ਦੇ ਦਿਨ ਖੰਡੇ ਬਾਟੇ ਦੀ ਪੌਲ ਬਖਸ਼ੀ ਸੀ, ਸਾਨੂੰ ਪੰਜ ਕਕਾਰ ਧਾਰਨੀ ਕੀਤਾ ਸੀ। ਉਹਨਾਂ ਲੋਕਾਂ ਨੂੰ ਗੁਰੂ ਪਿਆਰਿਓ, ਇਹ ਬੜੀ ਵੇਖਣ ਵਾਲੀ ਗੱਲ ਆ ਤੇ ਸੁਣਨ ਵਾਲੀ ਗੱਲ ਵੀ ਆ ਗੁਰੂ ਪਿਆਰਿਓ, ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਅਸਲ ਵਿੱਚ ਜਿਨ੍ਹਾਂ ਲੋਕਾਂ ਨੂੰ ਉੱਚੀ ਜਾਤੀ ਦੇ ਲੋਕ ਨੀਵਾਂ ਕਹਿੰਦੇ ਸੀ, ਦੁਰਕਾਰਦੇ ਸੀ, ਜਿਨ੍ਹਾਂ ਨੂੰ ਦਬਾਇਆ ਗਿਆ ਸੀ, ਕੁਚਲਿਆ ਗਿਆ ਸੀ, ਜਿਨ੍ਹਾਂ ਦੇ ਤਲਾਬਾਂ ਤੋਂ ਸ਼ੂਦਰ ਲੋਕ ਪਾਣੀ ਨਹੀਂ ਸੀ ਪੀ ਸਕਦੇ, ਖੂਹਾਂ ਤੋਂ ਪਾਣੀ ਨਹੀਂ ਸੀ ਪੀ ਸਕਦੇ, ਇੱਥੋਂ ਤੱਕ ਕਿ ਉੱਚ ਜਾਤੀ ਦੇ ਲੋਕਾਂ ਦੇ ਘਰ ਸ਼ੂਦਰ ਵੜ ਵੀ ਨਹੀਂ ਸਕਦੇ ਸੀ। ਤੇ ਸ਼ੂਦਰਾਂ ਦਾ ਪਤਾ ਕਿੱਥੇ ਰਹਿੰਦੇ ਹੁੰਦੇ ਸੀ? ਜਿਵੇਂ ਕਿ ਹੱਡੋ ਰੋੜੇ, ਰੂੜੀਆਂ ਤੇ, ਉੱਥੇ ਮਾੜੀ ਮੋਟੀ ਕੰਨ ਦੀ ਛੱਤ ਪਾ ਕੇ ਉੱਥੇ ਇਹ ਲੋਕ ਰਹਿੰਦੇ ਹੁੰਦੇ ਸੀ। ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਿਤਾ ਅਕਾਲ ਪੁਰਖ ਜੀ ਨੇ ਇਹਨਾਂ ਲੋਕਾਂ ਨੂੰ ਦੱਬੇ ਕੁਚਲੇ ਲਤਾੜੇ, ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਮਾਨਸਿਕ ਪੱਖੋਂ ਲਤਾੜੇ ਹੋਏ, ਦੁਰਕਾਰੇ ਹੋਏ ਲੋਕਾਂ ਨੂੰ ਆਪਣੇ ਗਲ ਨਾਲ ਲਾਇਆ, ਉਹਨਾਂ ਨੂੰ ਆਪਣੇ ਪੁੱਤਰ ਤੱਕ ਕਹਿ ਦਿੱਤਾ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਤੇ ਸਾਨੂੰ ਇੱਕ ਪੰਜ ਕਕਾਰ ਬਖਸ਼ ਕੇ ਸਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਕਿ ਮੇਰਾ ਖਾਲਸਾ, ਮੇਰਾ ਪੁੱਤਰ ਲੱਖਾਂ ਕਰੋੜਾਂ ਵਿੱਚ ਖਲੋਤਾ ਵੀ ਵੱਖਰਾ ਨਜ਼ਰ ਆ ਜਾਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇਹ ਚੀਜ਼ ਬਖਸ਼ੀ। ਸਾਨੂੰ ਜਾਨਵਰਾਂ ਤੋਂ, ਸਾਡੇ ਜਾਨਵਰਾਂ ਵਾਲੇ ਹਾਲਾਤ ਸੀ ਗੁਰੂ ਪਿਆਰਿਓ, ਜਾਨਵਰਾਂ ਤੋਂ ਵੀ ਭੈੜੇ ਹਾਲਾਤ ਸੀ ਸਾਡੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਸੋਹਣੇ ਸੋਹਣੇ ਬਾਣੇ ਪਵਾ ਕੇ, ਸਾਡੇ ਸਿਰਾਂ ਤੇ ਦਮਾਲੇ ਬਣਾ ਕੇ, ਸਾਡੇ ਹੱਥਾਂ 'ਚ ਤਲਵਾਰਾਂ ਕਿਰਪਾਨਾਂ ਫੜਾ ਕੇ, ਸਾਨੂੰ ਘੋੜ ਸਵਾਰੀ, ਹਾਥੀ ਸਵਾਰੀ, ਸਾਨੂੰ ਸ਼ਸਤਰ ਵਿੱਦਿਆ ਪੜ੍ਹਾਈ, ਬਹੁਤ ਕੁਝ ਦਿੱਤਾ ਤੇ ਸਾਨੂੰ ਜਾਨਵਰਾਂ ਤੋਂ ਇਨਸਾਨ ਬਣਾ ਦਿੱਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਿਤਾ ਪਰਮੇਸ਼ਵਰ ਨੇ।
ਸਭ ਤੋਂ ਵੱਡੀ ਚੀਜ਼ ਗੁਰੂ ਪਿਆਰਿਓ, ਲੋਕੀ ਆਪਣੇ ਪ੍ਰਸ਼ੰਸਕਾਂ ਉੱਤੋਂ ਕੀ ਵਾਰ ਸਕਦੇ ਆ? ਕੋਈ ਕਿਸੇ ਤੋਂ ਕੀ ਵਾਰ ਸਕਦਾ ਹੈ? ਧਨ, ਦੌਲਤ, ਜ਼ਮੀਨ। ਪਰ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਉੱਤੋਂ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਸੀ, ਉਹਨਾਂ ਉੱਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੜੀ ਵੱਡਮੁੱਲੀ ਅਨਮੋਲ ਚੀਜ਼ ਵਾਰ ਦਿੱਤੀ, ਜਿਹਦੇ ਲਈ ਲੋਕੀ ਤਰਲੇ ਲੈਂਦੇ ਆ, ਅਰਦਾਸਾਂ ਕਰਦੇ ਆ, ਪਤਾ ਨਹੀਂ ਕਿਹੜੇ ਕਿਹੜੇ ਕਰਮਕਾਂਡ ਕਰਦੇ ਕਿ ਸਾਡੇ ਘਰ ਔਲਾਦ ਹੋ ਜੇ। ਪਰ ਉਹ ਔਲਾਦ ਸਾਡੇ ਉੱਤੋਂ ਗੁਰੂ ਪਿਆਰਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਾਰ ਕੇ ਤੇ ਕਿਹਾ, ਮੇਰੀਆਂ ਔਲਾਦਾਂ, ਮੇਰੇ ਪੁੱਤ ਇਹੀ ਆ। ਪਰ ਗੁਰੂ ਪਿਆਰਿਓ, ਅੱਜ ਬੜੇ ਅਫਸੋਸ ਦੀ ਗੱਲ ਇਹ ਆ ਕਿ ਜਿਨ੍ਹਾਂ ਲੋਕਾਂ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਚਾਰ ਪੁੱਤ ਵਾਰੇ, ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਔਰੰਗਜ਼ੇਬ ਨਾਲ ਜਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤਾਂ 22 ਧਾਰ ਦੇ ਰਾਜਿਆਂ ਨੇ ਵੀ ਕਿਹਾ ਵੀ ਅਸੀਂ ਵੀ ਅੰਮ੍ਰਿਤ ਛਕਣਾ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਆਓ ਛਕੋ ਭਾਈ, ਜਿੱਦਾਂ ਇਹ ਛਕਦੇ ਪਏ ਉੱਦਾਂ। ਤੇ ਉਹਨਾਂ ਕਿਹਾ ਵੀ ਅਸੀਂ ਇਹਨਾਂ ਦਾ ਜੂਠਾ ਨਹੀਂ ਪੀਣਾ, ਇਹ ਨੀਚ ਸ਼ੂਦਰ ਲੋਕ ਆ, ਅਸੀਂ ਨੀਚ ਸ਼ੂਦਰ ਲੋਕ ਨਹੀਂ ਬਣਨਾ। ਸਾਨੂੰ ਜੇ ਤੁਸੀਂ ਅੰਮ੍ਰਿਤਪਾਨ ਕਰਾਉਣਾ ਆ, ਆਪਣੇ ਸਿੰਘ ਖਾਲਸੇ ਬਣਾਉਣਾ ਆ, ਤੇ ਸਾਡੇ ਲਈ ਵੱਖਰਾ ਬਾਟਾ ਤਿਆਰ ਕਰੋ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਇੱਕੋ ਬਾਟੇ 'ਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਜਾਏਗਾ, ਜੇ ਤੁਸੀਂ ਛਕਣਾ ਤੇ ਪੰਗਤ 'ਚ ਬੈਠ ਜਾਓ, ਨਹੀਂ ਛਕਣਾ ਤੇ ਜਾ ਸਕਦੇ ਹੋ। ਉਸ ਵੇਲੇ ਹੀ, ਉਦੋਂ ਹੀ 22 ਧਾਰ ਦੇ ਰਾਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਲੱਗਣ ਲੱਗ ਪਏ। ਉਹਨਾਂ ਔਰੰਗਜ਼ੇਬ ਨੂੰ ਚਿੱਠੀਆਂ ਲਿਖ ਲਿਖ ਕੇ ਭੇਜ ਕੇ ਤੇ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ ਵੀ ਇਹ ਤੁਹਾਡੇ ਰਾਜ ਵਿੱਚ ਨਗਾਰਾ ਵਜਾ ਰਿਹਾ, ਇਹ ਤੁਹਾਡੇ ਰਾਜ ਵਿੱਚ ਆਪਣੇ ਕਹਿ ਲਈਏ ਵੀ ਫੌਜ ਬਣਾ ਰਿਹਾ। ਕਿਉਂਕਿ ਉਸ ਵੇਲੇ ਗੁਰੂ ਪਿਆਰਿਓ ਕੁਛ ਰਾਜਿਆਂ ਦੇ ਅਸੂਲ ਹੁੰਦੇ ਸੀ ਵੀ ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਬੰਦਾ ਫੌਜ ਨਹੀਂ ਬਣਾ ਸਕਦਾ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਰੇ ਕੰਮ ਉਸ ਜ਼ਾਲਮ ਹਕੂਮਤ ਤੋਂ ਆਕੀ ਹੋ ਕੇ ਕਰ ਰਹੇ ਸਨ। ਤੇ ਜਿਨ੍ਹਾਂ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪੁੱਤ ਕਿਹਾ, ਅੱਜ ਉਹ ਲੋਕ ਹੀ ਏਡੀ ਮਾਨਸਿਕ ਬਿਰਤੀ ਮਾੜੀ ਲਈ ਫਿਰ ਰਹੇ। ਕੁਝ ਕੁ ਲੋਕ ਹੈਗੇ ਆ ਜਿਹੜੇ ਲੋਕਾਂ ਨੂੰ ਕਹਿੰਦੇ ਆ ਅੰਮ੍ਰਿਤ ਛਕਣਾ ਨਹੀਂ ਚਾਹੀਦਾ, ਸਿੱਖੀ ਸਾਡੀ ਨਹੀਂ ਆ, ਸਿੱਖੀ ਵਿੱਚ ਵਿਤਕਰਾ ਆ। ਉਹ ਗੁਰੂ ਪਿਆਰਿਓ, ਜੇਕਰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ 'ਚ ਐਸੀ ਸਪਿਰਿਟ ਭਰੀ, ਸਾਡੇ ਵਿੱਚ ਉਹ ਯੋਧੇ ਪਛਾਣੇ, ਸਾਡੇ ਯੋਧਿਆਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਰਲ ਕੇ ਵੱਡੇ ਤੋਂ ਵੱਡੇ ਦੁਸ਼ਮਣ ਦਾ ਸਾਹਮਣਾ ਕੀਤਾ ਆ। ਅਸੀਂ ਡਰੇ ਨਹੀਂ ਕਦੀ। ਤੇ ਅੱਜ ਆਪਾਂ ਨਿੱਕੇ ਜਿਹੇ ਵਿਤਕਰਿਆਂ ਤੋਂ ਡਰ ਕੇ ਤੇ ਲੋਕਾਂ ਵਿੱਚ ਇਹ ਪ੍ਰਚਾਰ ਕਰਦੇ ਪਏ ਕਿ ਸਿੱਖੀ ਛੱਡ ਦਈਏ ਤੇ ਸਿੱਖਾਂ ਵਿੱਚ ਜਾਤ ਪਾਤ ਆ। ਗੁਰੂ ਪਿਆਰਿਓ, ਸਿੱਖਾਂ ਵਿੱਚ ਜਾਤ ਪਾਤ ਨਹੀਂ ਹੈਗੀ, ਸਿੱਖੀ ਵਿੱਚ ਜਾਤ ਪਾਤ ਨਹੀਂ ਹੈਗੀ। ਜੇਕਰ 1% ਹੈਗੀ ਆ ਤੇ ਤੁਹਾਨੂੰ ਲੱਗਦਾ ਆ ਸਿੱਖਾਂ ਵਿੱਚ ਜਾਤ ਪਾਤ ਹੈਗੀ ਆ, ਤੇ ਭਾਈ ਉਹਨੂੰ ਸੁਧਾਰਨਾ ਕਿਹਨੇ ਆ?
ਜੇਕਰ ਆਪਾਂ ਚਿੱਕੜ 'ਚ ਫਸੇ ਬੰਦੇ ਨੂੰ ਕੱਢਣਾ ਨਾ, ਤੇ ਸਾਨੂੰ ਗੁਰੂ ਪਿਆਰਿਓ ਖੁਦ ਚਿੱਕੜ 'ਚ ਵੜਨਾ ਪੈਣਾ। ਤੇ ਜੇਕਰ ਤੁਹਾਨੂੰ ਲੱਗਦਾ ਅੱਜ ਸਿੱਖੀ ਨਿਘਾਰ ਵੱਲ ਜਾ ਰਹੀ ਆ, ਸਿੱਖੀ ਵਿੱਚ ਜਾਤ ਪਾਤ ਆ, ਅੰਧ ਵਿਸ਼ਵਾਸ ਆ, ਪਖੰਡ ਆ, ਕਰਮਕਾਂਡ ਆ, ਤੇ ਆਓ ਸਿੱਖੀ ਬਾਣੇ ਵਿੱਚ ਆਓ ਤੇ ਸਿੱਖੀ ਸੰਸਥਾਵਾਂ ਤੇ, ਪੰਥ ਦੀਆਂ ਸੰਸਥਾਵਾਂ ਤੇ ਕਾਬਜ ਹੋਵੋ, ਖੁਦ ਪ੍ਰਚਾਰਕ ਬਣੋ, ਆਗੂ ਬਣੋ, ਜਥੇਦਾਰ ਬਣੋ, ਆਪਣੀ ਕੌਮ ਨੂੰ, ਆਪਣੇ ਕਹਿ ਲਈਏ ਵੀ ਆਪਣੇ ਪੰਥ ਨੂੰ ਚੰਗੇ ਰਾਹ ਤੇ ਲੈ ਕੇ ਚੱਲੀਏ, ਜਿਹੜਾ ਰਾਹ ਗੁਰੂ ਨਾਨਕ ਪਾਤਸ਼ਾਹ ਦਾ ਸੀ, ਜਿਸ ਰਾਹ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੋਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਪਾਂ ਉੱਤੇ ਨਹੀਂ ਤੁਰੇ ਗੁਰੂ ਪਿਆਰਿਓ। ਅੱਜ ਅਸੀਂ ਖੁਦ ਉਹਨਾਂ ਧਰਮਾਂ ਦੇ ਗੁਲਾਮ ਬਣ ਗਏ ਹਾਂ ਜਿਹੜੇ ਧਰਮ ਸਾਨੂੰ ਜੁੱਤੀ ਦੀ ਨੋਕ ਤੇ ਰੱਖਦੇ ਸੀ, ਜਿਹੜੇ ਧਰਮ ਸਾਨੂੰ ਜੁੱਤੀ ਥੱਲੇ ਰੱਖਦੇ ਸੀ। ਅੱਜ ਅਸੀਂ ਉਹਨਾਂ ਧਰਮਾਂ ਦੇ ਰਹਿਬਰਾਂ ਦੀ ਜੈ ਜੈਕਾਰ ਕਰਨ ਵਿੱਚ ਮਸਰੂਫ ਹਾਂ। ਸਾਨੂੰ ਤੇ ਮਾਣ ਹੋਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਆਪਣੇ ਪੁੱਤ ਕਿਹਾ, ਸਾਨੂੰ, ਕਿਸੇ ਹੋਰ ਨੂੰ ਨਹੀਂ ਕਿਹਾ ਗੁਰੂ ਪਿਆਰਿਓ। ਪਰ ਜਿਨ੍ਹਾਂ ਨੂੰ ਕਿਹਾ ਹੀ ਨਹੀਂ, ਅਸੀਂ ਕਹਿੰਦੇ ਵੀ ਉਹ ਭਗੌੜੇ ਆ। ਤੇ ਅਸੀਂ ਅੱਜ ਕੱਲ੍ਹ ਅਸੀਂ ਨਹੀਂ ਭਗੌੜੇ ਹੋ ਗਏ? ਜੇਕਰ ਸਿੱਖੀ ਤੋਂ ਭਗੌੜੇ ਹੋਵਾਂਗੇ ਗੁਰੂ ਪਿਆਰਿਓ, ਇੱਕ ਗੱਲ ਲਿਖ ਕੇ ਲੈ ਲਿਓ, ਤੁਹਾਡਾ ਕਦੇ ਭਲਾ ਨਹੀਂ ਹੋ ਸਕਦਾ। ਦੁਨੀਆ ਦਾ ਕੋਈ ਵੀ ਪੰਥ, ਧਰਮ, ਰਸਤਾ ਤੁਹਾਡਾ ਕਹਿ ਲਈਏ ਵੀ ਤੁਹਾਨੂੰ ਨਹੀਂ ਤੁਹਾਡੀ ਜ਼ਿੰਦਗੀ ਨੂੰ ਸੁਧਾਰ ਸਕਦਾ। ਇੱਕੋ ਇੱਕ ਧਰਮ ਆ, ਇੱਕੋ ਇੱਕ ਪੰਥ ਆ, ਇੱਕੋ ਇੱਕ ਕਹਿ ਲਈਏ ਵੀ ਗ੍ਰੰਥ ਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜਾ ਸਾਡਾ ਭਲਾ ਚਾਹੁੰਦਾ ਸੀ, ਚਾਹੁੰਦਾ ਹੈ, ਚਾਹੁੰਦਾ ਰਹੇਗਾ। ਸਾਨੂੰ ਚਾਹੀਦਾ ਕਿ ਆਪਣੇ ਹੁਣ ਗੁਰੂ ਪੰਥ ਨੂੰ ਆਪਾਂ ਸੰਭਾਲੀਏ, ਆਪਾਂ ਆਪਣੇ ਗੁਰੂ ਦੇ ਲੜ ਲੱਗੀਏ, ਖੰਡੇ ਬਾਟੇ ਦੀ ਪੌਲ ਛਕੀਏ, ਅੰਮ੍ਰਿਤਧਾਰੀ ਹੋਈਏ, ਪਖੰਡ, ਅੰਧ ਵਿਸ਼ਵਾਸ, ਕਰਮਕਾਂਡ, ਜਾਤ ਪਾਤ ਤਿਆਗੀਏ, ਨਸ਼ੇ ਤਿਆਗੀਏ, ਇੱਕ ਨਰੋਲ ਚੰਗੇ ਸਿੱਖ ਬਣੀਏ। ਸਿੱਖ ਬਣ ਕੇ ਚੰਗੇ ਤਾਂ ਲੋਕਾਂ ਨੂੰ ਮੱਤ ਦਈਏ, ਪਤਾ ਲੱਗੇ ਵੀ ਸਿੱਖ ਇਹੋ ਜਿਹੇ ਵੀ ਹੁੰਦੇ ਆ, ਨਾ ਕਿ ਭੰਡਣ ਵੱਲ ਜ਼ਿਆਦਾ ਧਿਆਨ ਰੱਖੀਏ। ਭੰਡੀ ਜਾਵਾਂਗੇ, ਭੰਡੀ ਜਾਵਾਂਗੇ, ਕੀ ਹੋਊਗਾ? ਉਹਨਾਂ ਦਾ ਕਬਜ਼ਾ, ਉਹਨਾਂ ਦਾ ਕਬਜ਼ਾ, ਉਹ ਤਾਂ ਕਰੀ ਬੈਠੇ ਕਬਜ਼ਾ। ਰੋਈ ਜਾਓ, ਪਿੱਟੀ ਜਾਓ, ਮਿਹਣੇ ਦੇਈ ਜਾਓ ਜਨਾਨੀਆਂ ਵਾਂਗੂ। ਫਿਰ ਤੁਹਾਡੇ 'ਚ ਤੇ ਜਨਾਨੀਆਂ 'ਚ ਕੀ ਫਰਕ ਰਹਿ ਗਿਆ? ਜਨਾਨੀਆਂ ਵਾਂਗੂ ਮਿਹਣੇ ਦੇਣੇ ਬੰਦ ਕਰ ਦਿਓ। ਆਪਣਾ ਹੱਕ ਪਛਾਣੋ, ਆਪਣੇ ਹੱਕ ਖੋਹਣੇ ਪੈਂਦੇ ਆ ਗੁਰੂ ਪਿਆਰਿਓ, ਪਿਆਰ ਨਾਲ ਕਦੇ ਹੱਕ ਨਹੀਂ ਮਿਲੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਫ਼-ਸਾਫ਼ ਆਖਿਆ, ਰਾਜ ਬਿਨਾਂ ਨਾ ਧਰਮ ਮਿਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਵੀ ਜੇ ਤੱਕ ਤੁਹਾਡਾ ਰਾਜ ਨਹੀਂ ਆਉਂਦਾ, ਉਦੋਂ ਤੱਕ ਤੁਹਾਡਾ ਕਹਿ ਲਈਏ ਵੀ ਤੁਸੀਂ ਦੱਬੇ ਕੁਚਲੇ ਲਤਾੜੇ ਹੀ ਰਹਿਣਾ ਆ। ਆਪਣੇ ਰਾਜ ਵੱਲ ਵਧੀਏ, ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਰਾਜਨੀਤਿਕ ਪਾਵਰ ਬਾਰੇ ਦੱਸੀਏ, ਸਮਝਾਈਏ ਵੋਟ ਦੀ ਕੀ ਪਾਵਰ ਆ। ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਦੱਸੀਏ ਕਿ ਅਸੀਂ ਕਿਸ ਗੁਰੂਆਂ ਦੇ ਬੱਚੇ ਆ, ਆਪਾਂ ਗੁਰੂਆਂ ਦੇ ਲੜ ਲੱਗਣਾ ਆ। ਡੇਰੇ ਦੇ ਪਖੰਡੀ ਵਿਹਲੜ ਸਾਧਾਂ ਦਾ ਖਹਿੜਾ ਛੱਡੀਏ। ਜਿਹੜੇ ਲੋਕ ਪਖੰਡ, ਅੰਧ ਵਿਸ਼ਵਾਸ, ਕਰਮਕਾਂਡ ਵੱਲ ਤੋਰਦੇ ਆ, ਉਹਨਾਂ ਦਾ ਖਹਿੜਾ ਛੱਡੀਏ ਗੁਰੂ ਪਿਆਰਿਓ। ਜੇਕਰ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵੀਡੀਓ ਚੰਗੀ ਲੱਗੇ ਗੁਰੂ ਪਿਆਰਿਓ ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਤੁਸੀਂ ਇਹ ਵੀਡੀਓ YouTube channel ਤੇ ਦੇਖ ਰਹੇ ਹੋ ਤੇ ਦਾਸ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ।